ਭਗਵੰਤ ਮਾਨ ਸਾਹਿਬ ਇਹਨਾਂ ਗੱਲਾਂ ਦੇ ਉੱਪਰ ਉੱਥੇ ਜਾ ਕੇ ਬੱਸ ਸਟੈਂਡ 'ਚ ਨਹੀਂ ਬੋਲੇ। ਇਹੀ ਵੀ ਤੁਸੀਂ ਖੱਜਲ ਖਰਾਬ ਹੋ ਰਹੇ ਹੋ, ਮਾੜੀ ਗੱਲ ਆ, ਇਹ ਕੰਡਕਟਰਾਂ ਡਰਾਈਵਰਾਂ ਨੇ ਯਾਰ ਐਵੇਂ ਹੜਤਾਲ ਕੀਤੀ ਹੋਈ ਆ। ਮਾਨ ਸਾਹਿਬ, ਆਪਾਂ ਸਾਰੇ ਬੰਦਿਆਂ ਨੂੰ ਐਂ ਲੱਗਦਾ ਹੁੰਦਾ ਵੀ ਸਿਆਣਪ ਤਾਂ ਸਾਰੀ ਮੈਨੂੰ ਹੀ ਆ, ਦੂਜੇ ਸਾਰੇ ਤਾਂ ਐਵੇਂ ਲੱਲੂ ਹੀ ਤੁਰੇ ਫਿਰਦੇ ਆ। ਜਿਹਦਾ ਦਾਅ ਲੱਗ ਜੇ ਉਹਨੂੰ ਐਂ ਲੱਗਦਾ ਸਿਆਣਪ ਤੇ ਅਕਲ ਸਾਰੀ ਮੇਰੇ ਦਿਮਾਗ 'ਚ ਹੀ ਆ ਗਈ ਆ। ਦੇਖੋ, ਸਿੱਧੀ ਤੇ ਸਾਫ਼ ਗੱਲ ਹੈ, ਅੱਜ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਹਕੂਮਤ ਮਿਲ ਗਈ ਆਮ ਆਦਮੀ ਪਾਰਟੀ ਨੂੰ, ਤੇ ਇਹਨਾਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ 2027 ਚ ਫਿਰ ਲੋਕਾਂ ਕੋਲੇ ਜਾਣਾ, ਵੋਟਾਂ ਲੈਣ ਜਾਣਾ। ਉਸ ਵੀਡੀਓ ਦੇ ਵਿੱਚ ਜਿਹੜੀ ਉੱਥੋਂ ਵੀਡੀਓ ਬੱਸ ਸਟੈਂਡ ਜਦੋਂ ਭਗਵੰਤ ਮਾਨ ਗਏ ਤਾਂ ਵੀਡੀਓ ਜਿਹੜੀ ਆਈ ਹੈ, ਉਹਦੇ 'ਚ ਇੱਕ ਬੰਦਾ ਇਹ ਕਹਿ ਰਿਹਾ, ਮਾਨ ਸਾਹਿਬ 2027 ਚ ਰਿਪੀਟ ਹੋਵੋਗੇ, ਰਿਪੀਟ। ਮੂੰਹ ਤੇ ਇਹੋ ਜਿਹੇ ਪੰਪ ਜਿਹੜੇ ਲੱਗ ਰਹੇ ਨੇ ਨਾ, ਇਹ ਸੁਖਬੀਰ ਬਾਦਲ ਸਾਹਿਬ ਨੂੰ ਵੀ ਲੱਗਦੇ ਹੁੰਦੇ ਸੀ ਜਦੋਂ ਉਹ ਕਹਿ ਦਿੰਦਾ ਹੁੰਦਾ ਸੀ ਸਟੇਜਾਂ ਤੇ 25 ਸਾਲ ਲਗਾਤਾਰ ਰਾਜ ਕਰਾਂਗੇ। ਬਾਦਲ ਸਾਹਿਬ ਕਹਿੰਦੇ ਰਹੇ ਨੇ। ਕਾਂਗਰਸ ਵਾਲਿਆਂ ਨੂੰ ਵੀ ਐਂ ਲੱਗਦਾ ਸੀ ਤੁਹਾਡੇ ਤੋਂ ਪਹਿਲਾਂ ਜੇ ਇਹਨਾਂ ਦੀ ਸਰਕਾਰ ਸੀ ਵੀ ਅਸੀਂ ਤਾਂ ਹੁਣ ਜਾਣਾ ਹੀ ਨਹੀਂ। ਪਰ ਲੋਕ ਜਦੋਂ ਮੂੰਹ ਤੇ ਆਉਂਦੇ ਨੇ ਨਾ ਤੇ ਉਦੋਂ ਸੱਚ ਕਹਿਣ ਦੀ ਹਿੰਮਤ ਕਿਸੇ ਦੀ ਹੁੰਦੀ ਆ, ਵਿਰਲੇ ਦੀ। ਬਾਕੀ ਸਭ ਜੀ ਹਜ਼ੂਰੀਏ ਤੇ ਪੰਪ ਬਾਜ਼ ਹੁੰਦੇ ਨੇ ਤੇ ਪੰਪ ਠੋਕਦੇ ਕਰੇ ਟਕਾ ਟਕਾ ਕੇ। ਅੱਜ 25 ਸਾਲ ਰਾਜ ਕਰਨ ਦੇ ਸੁਪਨੇ ਲੈਣ ਵਾਲੇ ਸੁਖਬੀਰ ਬਾਦਲ ਸਾਹਿਬ ਨੂੰ ਇਹ ਕਿਸੇ ਨੇ ਦੱਸਿਆ ਨਹੀਂ ਸੀ ਵੀ ਜਨਤਾ ਥੱਲੇ ਬੜੀ ਦੁਖੀ ਹੋਈ ਪਈ ਆ, ਮਾਂਜਾ ਵੱਜੀ ਜਾਂਦਾ, ਐਵੇਂ ਨਾ 25 ਸਾਲ ਦੇ ਬਿਆਨ ਦੇਈ ਜਾਓ। ਇਸੇ ਤਰ੍ਹਾਂ ਬੱਸ ਸਟੈਂਡ ਤੇ ਭਗਵੰਤ ਮਾਨ ਸਾਹਿਬ ਨੂੰ ਵੀ ਉਹ ਜਿਹੜਾ ਕਹਿ ਰਿਹਾ ਸੀ 27 ਚ ਰਿਪੀਟ, ਉਹ ਪੰਪ ਸੀ। ਮੈਂ ਪੁੱਛਣਾ ਚਾਹਣਾ, ਤੁਹਾਨੂੰ ਪਤਾ ਜਿਹੜਾ 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦੇਵਾਂਗੇ, ਇਸ ਬਿਆਨ ਨੇ ਕਿਸਾਨਾਂ ਦੀ ਅੱਧੀ ਵੋਟ ਪਵਾਈ ਹੈ ਤੁਹਾਨੂੰ? ਤੇ ਹਰ ਔਰਤ ਨੂੰ ਹਰ ਮਹੀਨੇ 1000 ਰੁਪਈਆ ਦਿਆ ਕਰਾਂਗੇ, ਇਸ ਬਿਆਨ ਨੇ ਔਰਤਾਂ ਦੀ 80% ਦੀ ਵੋਟ ਪਵਾਈ ਸੀ ਤੁਹਾਨੂੰ? ਤੇ ਕੋਈ ਵੀ ਬੇਰੁਜ਼ਗਾਰੀ ਨਹੀਂ ਰਹੂਗਾ, ਕੱਚੇ ਮੁਲਾਜ਼ਮ ਸਾਰੇ ਪੱਕੇ ਕਰ ਦੇਣੇ ਨੇ, ਮਹਿਕਮੇ ਸਾਰੇ ਦੁਬਾਰਾ ਫਿਰ ਸਰਕਾਰੀ ਕਰ ਦੇਣੇ। ਇਹਨਾਂ ਨੇ ਮੁਲਾਜ਼ਮਾਂ ਦੀ ਤੇ ਕੱਚੇ ਮੁਲਾਜ਼ਮਾਂ ਤੇ ਬੇਰੁਜ਼ਗਾਰਾਂ ਦੀ ਸਾਰੀ ਵੋਟ ਪਵਾਈ ਤੁਹਾਨੂੰ।